ਚਾਰੋਂ ਸਾਹਿਬਜ਼ਾਦਿਆਂ ਦਾ ਜਿਹੜਾ ਪ੍ਰਕਾਸ਼ ਹੈ, ਬਾਬਾ ਅਜੀਤ ਸਿੰਘ ਜੀ ਦਾ ਪ੍ਰਕਾਸ਼ ਕਦੋਂ ਹੋਇਆ? ਮੈਂ ਕੱਲ੍ਹ ਹੀ ਦੱਸੀ ਸੀ ਬੇਨਤੀ ਹੱਥ ਜੋੜ ਕੇ, ਕੱਲ੍ਹ ਹੀ ਮੈਂ ਬੇਨਤੀ ਕੀਤੀ, ਸੋਲਾਂ ਸੌ ਛਿਆਸੀ ਈਸਵੀ ਦੇ ਅੰਦਰ ਜਦੋਂ ਭੰਗਾਣੀ ਦਾ ਯੁੱਧ ਜਿੱਤਿਆ, ਔਰ ਸੋਲਾਂ ਸੌ ਇਕਾਨਵੇਂ ਈਸਵੀ ਦੇ ਅੰਦਰ ਪ੍ਰਕਾਸ਼ ਹੁੰਦਾ ਬਾਬਾ ਜੁਝਾਰ ਸਿੰਘ ਦਾ, ਸੋਲਾਂ ਸੌ ਛਿਆਨਵੇਂ ਈਸਵੀ ਵਿੱਚ ਪ੍ਰਕਾਸ਼ ਹੁੰਦਾ ਹੈ ਬਾਬਾ ਜੋਰਾਵਰ ਸਿੰਘ ਜੀ ਦਾ, ਸੋਲਾਂ ਸੌ ਨੜਿਨਵੇਂ ਫਰਵਰੀ ਦੇ ਮਹੀਨੇ ਅੰਮ੍ਰਿਤ ਸੰਚਾਰ ਤੋਂ ਇੱਕ ਮਹੀਨਾ ਪਹਿਲਾਂ ਪ੍ਰਕਾਸ਼ ਬਾਬਾ ਫਤਿਹ ਸਿੰਘ ਜੀ ਦਾ ਹੁੰਦਾ ਹੈ। ਚਾਰੋਂ ਸਾਹਿਬਜ਼ਾਦਿਆਂ ਦਾ ਪ੍ਰਕਾਸ਼ ਅੰਮ੍ਰਿਤ ਸੰਚਾਰ ਤੋਂ ਪਹਿਲਾਂ ਦਾ ਹੈ, ਔਰ ਗੁਰੂ ਨੇ ਚਾਰੋਂ ਸਾਹਿਬਜ਼ਾਦਿਆਂ ਦੇ ਨਾਮ ਨਾਲ ਸਿੰਘ ਸ਼ਬਦ ਹੈ ਨਾ ਜਿਹੜਾ ਪਹਿਲਾਂ ਹੀ ਲਾਇਆ ਹੋਇਆ ਹੈ। ਗੁਰੂ ਨੇ ਜਿੰਨੀ ਗੱਲ ਸ਼ੁਰੂ ਕੀਤੀ ਹੈ ਆਪਣੇ ਘਰ ਤੋਂ ਕੀਤੀ ਹੈ। ਅੱਜ ਦੁੱਖ ਦੀ ਬਾਤ ਹੈ ਇਸ ਪੱਖ ਤੋਂ ਵੀ ਅਸੀਂ ਬਹੁਤ ਵਾਰੀ ਆਪਣੇ ਨਾਮ ਨਾਲ ਆਪਣੇ ਤਖੱਲਸ ਤੇ ਲਾਉਣੇ ਹੈ, ਬਹੁਤ ਵਾਰੀ ਤਖੱਲਸ ਲਾਉਣੇ ਹੈ, ਪਰ ਗੁਰੂ ਦਾ ਦਿੱਤਾ ਸਿੰਘ ਜਾਂ ਕੌਰ ਸ਼ਬਦ ਅਸੀਂ ਵਰਤ ਕੇ ਖੁਸ਼ ਨਹੀਂ ਹੁੰਦੇ। ਤੁਸੀਂ ਵੇਖ ਲਿਓ ਇਹ ਤੇ ਗੱਲਾਂ, ਮੈਂ ਇਧਰ ਸਮਾਂ ਨਹੀਂ ਗੁਜ਼ਾਰਨਾ ਚਾਹੁੰਦਾ, ਪਰ ਮੈਂ ਬੇਨਤੀ ਕਰਾਂ, ਗੁਰੂ ਨੇ ਆਪਣੇ ਪੁੱਤਰਾਂ ਦੇ ਨਾਮ ਨਾਲ ਸਿੰਘ ਸ਼ਬਦ ਪਹਿਲਾਂ ਲਾਇਆ ਹੋਇਆ ਹੈ ਤੇ ਅੱਜ ਚਮਕੌਰ ਦੀ ਗੜ੍ਹੀ ਵਿੱਚ ਬਾਬਾ ਅਜੀਤ ਸਿੰਘ ਹੈ।